ਹਾਂਜੀ।
ਸਾਲਾਨਾ ਬਰਸੀ ਜਿਹੜੀ ਬਹੁਤ ਹੀ ਉਤਸ਼ਾਹ ਨਾਲ ਲੋਕਾਂ ਦੇ ਵੱਲੋਂ, ਸੰਗਤ ਦੇ ਵੱਲੋਂ ਮਨਾਈ ਜਾਂਦੀ ਆ। ਐਤਕੀ ਦੀ ਵਾਰੀ ਜਿਹੜੀ ਸਾਲਾਨਾ ਬਰਸੀ ਆ, ਇਹ ਬਹੁਤ ਹੀ ਲੋਕਾਂ ਦੇ ਵੱਲੋਂ ਉਤਸ਼ਾਹ ਗਾ ਤੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਸਾਰੇ ਨਗਰ ਦੇ ਵਿੱਚ ਸਾਫ਼ ਸਫਾਈ, ਲੜੀਆਂ, ਡੈਕੋਰੇਸ਼ਨ ਜਿੰਨੀ ਵੀ ਹੈਗੀ ਆ, ਬਹੁਤ ਜ਼ਿਆਦਾ ਡੈਕੋਰੇਸ਼ਨ, ਬਹੁਤ ਜ਼ਿਆਦਾ ਉਤਸ਼ਾਹ ਗਾ। ਪਿੰਡ ਦਾ ਬੱਚਾ ਬੱਚੀ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਇਨਸਾਨ ਨੇ ਇਸ ਬਰਸੀ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਆ ਤੇ ਸੇਵਾ ਦਾ ਰੋਲ ਨਿਭਾਇਆ ਗਾ। ਨਗਰ ਦੇ ਵਿੱਚ ਚਾਰ ਪੜਾਅ ਹੁੰਦੇ ਨੇ, ਚੌਥੇ ਪੜਾਅ ਦੇ ਵਿੱਚ ਇਸ ਵਕਤ ਨਗਰ ਕੀਰਤਨ ਜਿਹੜਾ ਪ੍ਰਵੇਸ਼ ਕੀਤਾ ਗਾ ਤੇ ਨਗਰ ਦੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਗਾ ਨਗਰ ਕੀਰਤਨ ਦੇ ਪ੍ਰਤੀ।
ਜਿਵੇਂ ਅੱਜ ਬਾਰਿਸ਼ ਦਾ ਮੌਸਮ ਸੀ, ਬਾਰਿਸ਼ ਵੀ ਹੋ ਰਹੀ ਸੀਗੀ, ਪਰ ਫਿਰ ਵੀ ਸੰਗਤ ਉਸੇ ਤਰ੍ਹਾਂ ਬਿਰਾਜਮਾਨ ਰਹੀ ਹੈ ਜੀ।
ਹਾਂਜੀ, ਬਾਰਿਸ਼ ਦੇਖੋ ਸਾਰੇ ਦਿਨ ਤੋਂ ਲੈ ਕੇ, ਸਵੇਰ ਤੋਂ ਲੈ ਕੇ ਬਾਰਿਸ਼ ਚੱਲੀ ਗਈ ਹੈਗੀ, ਪਰ ਸੰਗਤ ਦਾ ਇੰਨਾ ਉਤਸ਼ਾਹ ਸੀਗਾ, ਉਵੇਂ ਹੀ ਬਾਰਿਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦੇ ਨਾਲ ਹਜ਼ੂਰੀ ਦੇ ਵਿੱਚ ਸੰਗਤ ਦੇ ਉਤਸ਼ਾਹ ਦੇ ਨਾਲ ਉਵੇਂ ਮੀਂਹ ਦੇ ਵਿੱਚ ਹੀ ਸੰਗਤ ਨਗਰ ਕੀਰਤਨ ਦੇ ਵਿੱਚ ਸ਼ੋਭਿਤ ਰਹੀ ਹੈ ਜੀ।
ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲੀ ਆ, ਜਿਸ ਤਰ੍ਹਾਂ ਪਾਲਕੀ ਅੱਗੇ ਲੰਘ ਰਹੀ ਸੀਗੀ ਜੀ, ਸੇਵਾਦਾਰਾਂ ਵੱਲੋਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ ਜੀ।
ਹਾਂਜੀ, ਐਤਕੀ ਵਾਰੀ ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ, ਜਗ੍ਹਾ ਜਗ੍ਹਾ ਤੇ ਮਤਲਬ ਆਪੋ ਆਪਣੇ ਗਵਾੜਾਂ ਦੇ ਵਿੱਚ ਲਾ ਲਓ, ਸੇਵਾਦਾਰਾਂ ਵੱਲੋਂ ਜਿਹੜੀ ਵਧੀਆ ਮੁਹਿੰਮ ਫੁੱਲਾਂ ਦੀ, ਕਿਸੇ ਵੱਲੋਂ ਲੜੀਆਂ ਦੀ ਲਾਈ ਗਈ ਹੈ, ਕਿਸੇ ਵੱਲੋਂ ਲੰਗਰ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਸੇਵਾਦਾਰਾਂ ਵੱਲੋਂ ਨਿਭਾਈਆਂ ਗਈਆਂ ਨੇ। ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ, ਹਰ ਇੱਕ ਦਾ ਆਪੋ ਆਪਣੇ ਪੱਖ ਦੇ ਲਈ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ।
ਜਿਹੜਾ ਇਹ ਨਗਰ ਕੀਰਤਨ ਆ ਜਾਂ ਆਪਾਂ ਬਰਸੀ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਚੱਲਦਾ ਜੀ ਇਹ?
ਇਹ ਬਰਸੀ ਦਾ ਵੈਸੇ ਤਾਂ ਇਹ 21 ਤਰੀਕ ਤੋਂ ਲੈ ਕੇ ਚਾਲੂ ਹੋ ਜਾਂਦਾ ਜੀ। ਵੈਸੇ ਜਿਹੜੇ 3 ਦਿਨਾਂ ਬਰਸੀ ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਦੇ, ਇਹ 27, 28 ਤੇ 1 ਮਾਰਚ ਨੂੰ ਇਹਦੀ ਸਮਾਪਤੀ ਹੈ ਜੀ। ਅੱਜ 27 ਨੂੰ ਨਗਰ ਕੀਰਤਨ ਆ, 28 ਨੂੰ ਦੀਵਾਨ ਸਜਣਗੇ ਤੇ 1 ਤਰੀਕ ਨੂੰ ਜਿਹੜੀ ਇਹਦੀ ਸਮਾਪਤੀ ਹੋ ਜਾਵੇਗੀ।
ਠੀਕ ਹੈ ਜੀ। ਕੀ ਸੰਦੇਸ਼ ਦੇਣਾ ਚਾਹੋਗੇ? ਸਾਡੇ ਚੈਨਲ ਸਾਨੂੰ ਪੂਰੀ ਦੁਨੀਆ ਦੇਖਦੀ ਹੈ ਜੀ।
ਬਸ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਹੈ ਜੀ, ਸਾਰੇ ਜਿੰਨੇ ਵੀ ਸੰਗਤ ਹੈਗੀ, ਨਸ਼ਿਆਂ ਤੋਂ ਪਾਸੇ ਹੋ ਕੇ ਗੁਰੂ ਸਾਹਿਬ ਦੇ ਨਾਲ ਜੁੜਨ, ਜਿਹੜਾ ਆਪਣਾ ਜੀਵਨ ਹੈਗਾ ਉਹ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ ਜੀ।
ਹਾਂਜੀ।
ਸਾਲਾਨਾ ਬਰਸੀ ਜਿਹੜੀ ਬਹੁਤ ਹੀ ਉਤਸ਼ਾਹ ਨਾਲ ਲੋਕਾਂ ਦੇ ਵੱਲੋਂ, ਸੰਗਤ ਦੇ ਵੱਲੋਂ ਮਨਾਈ ਜਾਂਦੀ ਆ। ਐਤਕੀ ਦੀ ਵਾਰੀ ਜਿਹੜੀ ਸਾਲਾਨਾ ਬਰਸੀ ਆ, ਇਹ ਬਹੁਤ ਹੀ ਲੋਕਾਂ ਦੇ ਵੱਲੋਂ ਉਤਸ਼ਾਹ ਗਾ ਤੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਸਾਰੇ ਨਗਰ ਦੇ ਵਿੱਚ ਸਾਫ਼ ਸਫਾਈ, ਲੜੀਆਂ, ਡੈਕੋਰੇਸ਼ਨ ਜਿੰਨੀ ਵੀ ਹੈਗੀ ਆ, ਬਹੁਤ ਜ਼ਿਆਦਾ ਡੈਕੋਰੇਸ਼ਨ, ਬਹੁਤ ਜ਼ਿਆਦਾ ਉਤਸ਼ਾਹ ਗਾ। ਪਿੰਡ ਦਾ ਬੱਚਾ ਬੱਚੀ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਇਨਸਾਨ ਨੇ ਇਸ ਬਰਸੀ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਆ ਤੇ ਸੇਵਾ ਦਾ ਰੋਲ ਨਿਭਾਇਆ ਗਾ। ਨਗਰ ਦੇ ਵਿੱਚ ਚਾਰ ਪੜਾਅ ਹੁੰਦੇ ਨੇ, ਚੌਥੇ ਪੜਾਅ ਦੇ ਵਿੱਚ ਇਸ ਵਕਤ ਨਗਰ ਕੀਰਤਨ ਜਿਹੜਾ ਪ੍ਰਵੇਸ਼ ਕੀਤਾ ਗਾ ਤੇ ਨਗਰ ਦੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਗਾ ਨਗਰ ਕੀਰਤਨ ਦੇ ਪ੍ਰਤੀ।
ਜਿਵੇਂ ਅੱਜ ਬਾਰਿਸ਼ ਦਾ ਮੌਸਮ ਸੀ, ਬਾਰਿਸ਼ ਵੀ ਹੋ ਰਹੀ ਸੀਗੀ, ਪਰ ਫਿਰ ਵੀ ਸੰਗਤ ਉਸੇ ਤਰ੍ਹਾਂ ਬਿਰਾਜਮਾਨ ਰਹੀ ਹੈ ਜੀ।
ਹਾਂਜੀ, ਬਾਰਿਸ਼ ਦੇਖੋ ਸਾਰੇ ਦਿਨ ਤੋਂ ਲੈ ਕੇ, ਸਵੇਰ ਤੋਂ ਲੈ ਕੇ ਬਾਰਿਸ਼ ਚੱਲੀ ਗਈ ਹੈਗੀ, ਪਰ ਸੰਗਤ ਦਾ ਇੰਨਾ ਉਤਸ਼ਾਹ ਸੀਗਾ, ਉਵੇਂ ਹੀ ਬਾਰਿਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦੇ ਨਾਲ ਹਜ਼ੂਰੀ ਦੇ ਵਿੱਚ ਸੰਗਤ ਦੇ ਉਤਸ਼ਾਹ ਦੇ ਨਾਲ ਉਵੇਂ ਮੀਂਹ ਦੇ ਵਿੱਚ ਹੀ ਸੰਗਤ ਨਗਰ ਕੀਰਤਨ ਦੇ ਵਿੱਚ ਸ਼ੋਭਿਤ ਰਹੀ ਹੈ ਜੀ।
ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲੀ ਆ, ਜਿਸ ਤਰ੍ਹਾਂ ਪਾਲਕੀ ਅੱਗੇ ਲੰਘ ਰਹੀ ਸੀਗੀ ਜੀ, ਸੇਵਾਦਾਰਾਂ ਵੱਲੋਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ ਜੀ।
ਹਾਂਜੀ, ਐਤਕੀ ਵਾਰੀ ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ, ਜਗ੍ਹਾ ਜਗ੍ਹਾ ਤੇ ਮਤਲਬ ਆਪੋ ਆਪਣੇ ਗਵਾੜਾਂ ਦੇ ਵਿੱਚ ਲਾ ਲਓ ਸੇਵਾਦਾਰਾਂ ਵੱਲੋਂ ਜਿਹੜੀ ਵਧੀਆ ਮੁਹਿੰਮ ਫੁੱਲਾਂ ਦੀ, ਕਿਸੇ ਵੱਲੋਂ ਲੜੀਆਂ ਦੀ ਲਾਈ ਗਈ ਹੈ, ਕਿਸੇ ਵੱਲੋਂ ਲੰਗਰ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਸੇਵਾਦਾਰਾਂ ਵੱਲੋਂ ਨਿਭਾਈਆਂ ਗਈਆਂ ਨੇ। ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ, ਹਰ ਇੱਕ ਦਾ ਆਪੋ ਆਪਣੇ ਪੱਖ ਦੇ ਲਈ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ।
ਜਿਹੜਾ ਇਹ ਨਗਰ ਕੀਰਤਨ ਆ ਜਾਂ ਆਪਾਂ ਬਰਸੀ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਚੱਲਦਾ ਜੀ ਇਹ?
ਇਹ ਬਰਸੀ ਦਾ ਵੈਸੇ ਤਾਂ ਇਹ 21 ਤਰੀਕ ਤੋਂ ਲੈ ਕੇ ਚਾਲੂ ਹੋ ਜਾਂਦਾ ਜੀ। ਵੈਸੇ ਜਿਹੜੇ 3 ਦਿਨਾਂ ਬਰਸੀ ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਦੇ, ਇਹ 27, 28 ਤੇ 1 ਮਾਰਚ ਨੂੰ ਇਹਦੀ ਸਮਾਪਤੀ ਹੈਗੀ। ਅੱਜ 27 ਨੂੰ ਨਗਰ ਕੀਰਤਨ ਆ, 28 ਨੂੰ ਦੀਵਾਨ ਸਜਣਗੇ ਤੇ 1 ਤਰੀਕ ਨੂੰ ਜਿਹੜੀ ਇਹਦੀ ਸਮਾਪਤੀ ਹੋ ਜਾਵੇਗੀ।
ਠੀਕ ਹੈ ਜੀ। ਕੀ ਸੰਦੇਸ਼ ਦੇਣਾ ਚਾਹੋਗੇ? ਸਾਡੇ ਚੈਨਲ ਸਾਨੂੰ ਪੂਰੀ ਦੁਨੀਆ ਦੇਖਦੀ ਹੈ ਜੀ।
ਬਸ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਹੈ ਜੀ, ਸਾਰੇ ਜਿੰਨੇ ਵੀ ਸੰਗਤ ਹੈਗੀ, ਨਸ਼ਿਆਂ ਤੋਂ ਪਾਸੇ ਹੋ ਕੇ ਗੁਰੂ ਸਾਹਿਬ ਦੇ ਨਾਲ ਜੁੜਨ, ਜਿਹੜਾ ਆਪਣਾ ਜੀਵਨ ਹੈਗਾ ਉਹ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਸੰਗਤ ਵਿੱਚ ਬੜਾ ਉਤਸ਼ਾਹ ਹੈਗਾ ਸਾਲਾਨਾ ਬਰਸੀ ਨੂੰ ਲੈ ਕੇ, ਬੜੀ ਸੇਵਾਵਾਂ ਨਿਭਾਈਆਂ ਜਾ ਰਹੀਆਂ। ਜਿਵੇਂ ਗੱਲ ਕਰੀਏ ਆਪਾਂ ਗਲੀਆਂ ਦੀ, ਤਾਂ ਇਸ ਵਾਰ ਪੂਰੀ ਸੜਕ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ ਜੀ।
ਹਾਂਜੀ, ਇਸ ਵਾਰ ਸੰਤ ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ, ਜਿਨ੍ਹਾਂ ਦੀ ਬਰਸੀ ਬਹੁਤ ਹੀ ਉਤਸ਼ਾਹ ਨਾਲ ਮਨਾਈ ਜਾਂਦੀ ਹੈ, ਪਰ ਇਸ ਵਾਰ ਇੱਕ ਵਿਲੱਖਣਤਾ ਦੇਖੀ ਹੈ ਵੀ ਸਾਰੇ ਹੀ ਨਗਰ ਨੂੰ ਗੁਰਦੁਆਰਾ ਸਾਹਿਬ ਤੋਂ ਲੈ ਕੇ ਗਲੀ ਮੁਹੱਲੇ, ਗੁਰਦੁਆਰਾ ਪਾਤਸ਼ਾਹੀ ਛੇਵੀਂ, ਗੁਰਦੁਆਰਾ ਢਾਬ ਸਾਹਿਬ ਤੇ ਪਿੰਡ ਦੀ ਪੱਟੀ ਸੱਥ, ਜਿੱਥੇ ਨਗਰ ਕੀਰਤਨ ਦਾ ਪੜਾਅ ਹੁੰਦਾ ਗਾ, ਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾਦਾਰ ਪਿਛਲੇ ਇੱਕ ਹਫ਼ਤੇ ਤੋਂ ਲਾ ਕੇ ਸਾਰੇ ਪਿੰਡ ਦੀ ਜਿੱਥੇ ਸਫਾਈ ਕੀਤੀ ਹੈ, ਉੱਥੇ ਸਾਰੇ ਪਿੰਡ ਦੇ ਵਿੱਚ ਰੰਗ ਬਰੰਗੀਆਂ ਝੰਡੀਆਂ ਤੇ ਬੜੀਆਂ ਉਤਸ਼ਾਹ ਦੇ ਨਾਲ ਲਾਏ ਨੇ ਤੇ ਲੰਗਰਾਂ ਵਗੈਰਾ ਜਿਹੜੇ ਉਹਨਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ।
ਜਿਵੇਂ ਸੰਤ ਬਾਬਾ ਕਰਨੈਲ ਸਿੰਘ ਜੀ ਦੀ ਆਪਾਂ ਗੱਲ ਕਰੀਏ ਤਾਂ ਪਿੰਡ ਟੱਲੇਵਾਲ ਨੂੰ ਬਹੁਤ ਵੱਡੀ ਦੇਣ ਆ ਜੀ ਉਹਨਾਂ ਦੀ।
ਹਾਂਜੀ, ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ, ਸੰਤ ਬਾਬਾ ਲਾਲ ਸਿੰਘ ਬਰਕਤ, ਜਿਨ੍ਹਾਂ ਨੇ ਇੱਥੇ ਆਪਣੇ ਬਾਬਾ ਲਾਲ ਸਿੰਘ ਜੀ ਨੇ ਇੱਥੇ ਖਾਲਸਾ ਸਕੂਲ ਚਲਾ ਕੇ ਇੱਥੇ ਇੱਕ ਵਿੱਦਿਆ ਦਾ ਬੂਟਾ ਜਿਹੜਾ ਸ਼ੁਰੂ ਕੀਤਾ ਸੀ, ਅੱਜ ਸੰਤ ਬਾਬਾ ਕਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਉਹ ਵੱਡੀ ਅਕੈਡਮੀ ਦੇ ਰੂਪ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਬਹੁਤ ਇਲਾਕੇ ਦੀਆਂ ਬੱਚੇ ਆ ਜਿਹੜੇ ਘੱਟੋ ਘੱਟ 3000 ਦੇ ਕਰੀਬ ਇੱਥੇ ਐਡਮਿਸ਼ਨ ਆ ਜਿਹੜੀ ਦਾਖਲਾ ਹੋ ਰਿਹਾ ਹੈਗਾ।
CBSE board ਦੇ ਨਾਲ ਸੰਬੰਧਿਤ ਅਕੈਡਮੀ ਆ ਜਿਹੜੀ, ਉਹ ਚੱਲਦੀ ਆ। ਹਰ ਸਾਲ ਜਿਹੜੇ ਵਿਦਿਆਰਥੀ ਆ, ਸਾਡੇ ਬੱਚੇ, ਸਾਡੀਆਂ ਧੀਆਂ ਜਿਹੜੀਆਂ, ਉਹ ਬਹੁਤ ਅੰਕ ਪ੍ਰਾਪਤ ਕਰਕੇ, ਵੱਡੀਆਂ ਪ੍ਰਾਪਤੀਆਂ ਕਰਕੇ ਪਲੱਸ 2 ਤੱਕ ਦੀ ਪੜ੍ਹਾਈ ਆ ਜਿਹੜੀ ਇੱਥੋਂ ਚਾਲੂ ਆ ਤੇ ਉਦੋਂ ਲੈ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਵਿੱਚ ਉਹ ਬੱਚੇ ਆ ਜਿਹੜੇ ਉਹ ਦਾਖਲ ਹੋ ਚੁੱਕੇ ਆ।
ਹਾਂਜੀ।
ਇਹ ਜਿਹੜੀ ਅਕੈਡਮੀ ਦੀ ਆਪਾਂ ਗੱਲ ਕਰ ਰਹੇ ਹਾਂਗੇ, ਇਹ ਕਿਉਂਕਿ ਸਕੂਲ ਆ ਜਿਹੜਾ ਇੱਕ ਅਕੈਡਮੀ ਆ ਜਿਹੜੀ, ਇਹ ਸਾਡੇ ਪਿੰਡ ਦੇ ਵਿੱਚ ਹੀ ਸਥਾਪਿਤ ਹੈਗੀ ਤੇ ਸਾਡੇ ਜਿੱਥੇ ਇਲਾਕੇ ਨੂੰ ਵੀ ਇਹਦੀ ਭਰਪੂਰ ਸੰਭਾਵਨਾ ਤੇ ਸਹਾਇਤਾ ਮਿਲਦੀ ਹੈ, ਉੱਥੇ ਸਾਡੇ ਨਗਰ ਦੇ ਜਿਹੜੇ ਬੱਚੇ ਨੇ, ਕਈ ਵਾਰੀ ਬੱਚਿਆਂ ਨੂੰ ਬਹੁਤ ਦੂਰ ਜਾਣਾ ਪੈਂਦਾ ਹੈਗਾ, ਹੋਸਟਲ ਵਗੈਰਾ ਵਿੱਚ ਰਹਿਣਾ ਪੈਂਦਾ ਹੈਗਾ ਆਪਣੀ ਪੜ੍ਹਾਈ ਕਰਨ ਦੇ ਲਈ। ਪਰ ਇਹ ਬਹੁਤ ਵੱਡੀ ਕਿਰਪਾ ਕੁਦਰਤ ਦੀ, ਸੰਤ ਬਾਬਾ ਕਰਨੈਲ ਸਿੰਘ ਦੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਪਿੰਡ ਦੇ, ਉਹ ਆਪਣੇ ਨਗਰ ਦੇ ਵਿੱਚ ਹੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਜਿਹੜੀ ਵਿੱਦਿਆ ਗ੍ਰਹਿਣ ਕਰਦੇ ਆ ਬਹੁਤ ਘੱਟ ਫੀਸਾਂ ਤੇ। ਬਾਹਰ ਜਾਣ ਦੀ ਉਹਨਾਂ ਨੂੰ ਲੋੜ ਨਹੀਂ। ਬਹੁਤ ਹੀ ਅਨੁਸ਼ਾਸਨ ਦੇ ਵਿੱਚ, ਡਿਸਪਲਿਨ ਦੇ ਵਿੱਚ, ਅਕੈਡਮੀ ਦੇ ਵਿੱਚ ਸਾਡੇ ਪਿੰਡ ਦੇ ਬੱਚੇ ਆ ਜਿਹੜੇ ਉਹ ਵਿੱਦਿਆ ਗ੍ਰਹਿਣ ਕਰ ਰਹੇ ਹਨ। ਹਾਂਜੀ, ਅੱਜ ਦੇ ਦਿਨ ਅਸੀਂ ਗੁਲਾਮ ਦੀ ਖੜ੍ਹੇ ਆ ਸਟੇਜ ਜਿੱਥੇ ਚੱਲਦੀ ਆ ਨਗਰ ਕੀਰਤਨ ਦੀ ਲਾਸਟ ਸਟੇਜ ਆ ਗਈ। 3 ਦਿਨ ਆ ਜਿਹੜੇ ਬਰਸੀ ਦੇ ਸਮਾਗਮ ਚੱਲਣਗੇ। ਕੱਲ੍ਹ ਨੂੰ ਦੀਵਾਨ ਸਜਣਗੇ, ਪਰਸੋਂ ਨੂੰ ਭੋਗ ਪਾਏ ਜਾਣਗੇ। ਉਹ ਇਲਾਕੇ ਭਰ ਦੀਆਂ ਜਿਹੜੀਆਂ ਸੰਗਤਾਂ ਆਈਆਂ ਬੜੇ ਉਤਸ਼ਾਹ ਦੇ ਨਾਲ ਤਿੰਨੇ ਦਿਨ ਇੱਥੇ ਆ ਕੇ ਗੁਰੂ ਘਰ ਦੇ ਵਿੱਚ ਜੁੜਦੀਆਂ ਗਈਆਂ, ਨਤਮਸਤਕ ਹੁੰਦੀਆਂ, ਸੇਵਾ ਕਰਦੇ ਆ। ਸਾਡੇ ਨੌਜਵਾਨ ਵੀਰ ਕਥਾ ਵਿਚਾਰਾਂ ਦੀਵਾਨ ਆ ਜਿਹੜੇ ਉਹ ਸੁਣਦੇ ਨੇ ਤੇ ਆਪਣੇ ਗੁਰਸਿੱਖੀ ਜੀਵਨ ਆ ਜਿਹੜਾ ਉਹ ਧਾਰਨ ਕਰਦੇ ਨੇ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਸਾਨੂੰ ਦਿੱਤੀਆਂ ਹੋਈਆਂ ਗਈਆਂ, ਉਹਨਾਂ ਸਿੱਖਿਆਵਾਂ ਨੂੰ ਗ੍ਰਹਿਣ ਕਰਕੇ ਆਪਣਾ ਜੀਵਨ ਆ ਜਿਹੜਾ ਉਹ ਸਫਲ ਕਰਦੇ ਜਾ ਰਹੇ ਆ।